Punjab taxi union ਜਿੰਦਾਬਾਦ! ਪੰਜਾਬ taxi ਯੂਨੀਅਨ ਜਿੰਦਾਬਾਦ! ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਸਾਡੇ ਟੈਕਸ ਮਾਫ ਕਰੋ, ਮਾਫ ਕਰੋ, ਮਾਫ ਕਰੋ। ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਪੰਜਾਬ taxi ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਅਸੀਂ ਗੜ੍ਹਸ਼ੰਕਰ ਰੋਡ ਬਾਈਪਾਸ ਤੇ ਮੌਜੂਦ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਆ ਕਿ ਇੱਥੇ ਆਜ਼ਾਦ taxi ਦੇ ਪ੍ਰਧਾਨ ਅਜੇ ਕੁਮਾਰ ਜੀ ਤੇ ਨਾਲ ਉਹਨਾਂ ਦੇ ਨਾਲ ਸਹਿਯੋਗ ਕਰ ਰਹੇ ਨੇ SBS taxi helpline ਤੋਂ ਪ੍ਰਧਾਨ ਸੰਤੋਸ਼ ਰਾਣਾ ਜੀ। ਉਹਨਾਂ ਦੀ ਅਗਵਾਈ ਹੇਠ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ taxi ਯੂਨੀਅਨ ਵੱਲੋਂ ਇੱਕ dhrna ਲਾਇਆ ਜਾ ਰਿਹਾ ਆ, ਕਿਸੇ ਟੈਕਸ ਨੂੰ ਲੈ ਕੇ ਇਹਨਾਂ ਨੇ dhrna ਲਾਉਣਾ। ਜਲੰਧਰ ਦੇ ਵਿੱਚ ਸਾਰੇ ਪੰਜਾਬ ਤੋਂ ਅੱਜ ਇਕੱਠ ਹੋਣਾ ਆ। ਨਵੇਂ ਸ਼ਹਿਰ ਤੋਂ ਵੀ ਤਕਰੀਬਨ ਤਕਰੀਬਨ 100 ਤੋਂ ਪਲੱਸ ਜਿਹੜੀ ਗੱਡੀ ਆ ਉਹ ਉੱਥੇ ਧਰਨੇ ਤੇ ਜਾਣੀ ਆ। ਤੇ ਆਓ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਵੀ।
ਮਹਾਰਾਜ ਜੀ।
ਹਾਂਜੀ।
ਮੈਂ ਆਜ਼ਾਦ taxi ਯੂਨੀਅਨ ਦਾ ਜਨਰਲ ਸੈਕਟਰੀ ਪੰਜਾਬ ਆ ਤੇ ਅੱਜ ਆਪਾਂ ਇੱਕ ਸਾਡੇ ਤੇ ਟੈਕਸ ਥੋਪੇ ਗਏ ਆ ਸੈਂਟਰ ਗੌਰਮੈਂਟ ਵੱਲੋਂ, ਜਿਹੜੇ ਕਿ ਵਨ ਟਾਈਮ AITP tax ਆ। ਉਹਦੇ ਵਿੱਚ ਸਾਡਾ ਇੱਕ ਗੁਲਾਬੀ ਪਰਮਿਟ ਹੁੰਦਾ ਸੀ 3 ਨੰਬਰ ਫਾਰਮ, ਉਹ ਬੰਦ ਕਰਕੇ ਤੇ ਸਾਨੂੰ ਇੱਕੋ ਹੀ ਫਾਰਮ ਦੇ ਦਿੱਤਾ ਜਾ ਰਿਹਾ 2 ਨੰਬਰ। ਉਹਦੇ ਵਿੱਚ ਕੀ ਆ, ਜਿਹੜੇ ਸਿੰਗਲ ਹੈਂਡ ਗੱਡੀ ਵਾਲੇ ਮਾਲਕ ਆ ਜੀ, ਉਹਨਾਂ ਤੇ ਬਹੁਤ ਵੱਡਾ ਬੋਝ ਪੈਣ ਲੱਗਾ ਹੈ। ਉਹਦੇ 'ਚ ਇਹ ਆ ਜੀ, ਕਿਉਂਕਿ ਪਹਿਲਾਂ ਅਸੀਂ ਬੰਦੇ ਦਿੱਲੀ ਜਾਂਦੇ ਸੀ, ਇੱਕ ਦਿਨ ਦਾ ਟੈਕਸ ਕਟਾ ਲੈਂਦੇ ਸੀ, ਜਿਹੜੀ ਵੀ ਸਟੇਟ ਜਾਂਦੇ ਸੀ ਉਹਦੇ ਦਿਨ ਦਾ ਟੈਕਸ ਕਟਾ ਲੈਂਦੇ ਸੀ। ਹੁਣ ਸਾਨੂੰ ਸਾਲ ਦਾ ਟੈਕਸ ਇਕੱਠਾ ਕਟਾਉਣਾ ਪੈਣਾ। ਜੇ ਅਸੀਂ ਸਾਲ ਦਾ ਟੈਕਸ ਨਹੀਂ ਕਟਾਉਂਦੇ ਤਾਂ ਸਾਡੇ ਕੋਲ ਪਰਮਿਟ ਨਹੀਂ ਹੈ ਬਾਹਰ ਜਾਣ ਦਾ। ਉਹਦੇ ਨਾਲ ਸਾਡੀ ਜਿਹੜੀ ਵੀ taxi ਕਿੱਤਾ ਆ ਉਹਨੂੰ ਬਹੁਤ ਢਾਹ ਲੱਗ ਰਹੀ ਆ। ਤੇ ਸਾਡੇ ਜਿਹੜੇ ਅਸੀਂ ਜਿਹੜੇ ਸਾਰੇ ਬੰਦੇ ਅੱਜ ਇਕੱਠੇ ਹੋਏ ਆ, ਅਸੀਂ ਇੱਕ ਯਾਨੀ ਕਿ ਕਮਾਊ ਪੁੱਤ ਆ ਪੰਜਾਬ ਗੌਰਮੈਂਟ ਦੇ, ਸੈਂਟਰ ਗੌਰਮੈਂਟ ਦੇ। ਅਸੀਂ ਆਪਣਾ ਕੰਮ ਆਪ ਕਰਕੇ ਆਪਣੀਆਂ ਰੋਟੀਆਂ ਆਪ ਆਪਣੇ ਘਰਾਂ 'ਚ ਆਪ ਭੇਜਦੇ ਹਾਂ ਤੇ ਸੈਂਟਰ ਗੌਰਮੈਂਟ ਨੂੰ ਵੀ ਪੈਸੇ ਭੇਜਦੇ ਹਾਂ, ਪੰਜਾਬ ਗੌਰਮੈਂਟ ਨੂੰ ਵੀ ਪੈਸੇ ਭੇਜਦੇ ਹਾਂ, GSTਆਂ ਵੀ ਪੇ ਕਰਦੇ ਹਾਂ, ਇੰਸ਼ੋਰੈਂਸ ਵਾਲਿਆਂ ਨੂੰ ਪੈਸੇ ਦਿੰਦੇ ਹਾਂ। ਇਸ ਕਰਕੇ ਅਸੀਂ ਸਾਰੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜਾ ਵੀ ਅੱਜ ਇਹ ਕਾਨੂੰਨ ਸਾਡੇ 'ਤੇ ਲਾਗੂ ਹੋਣ ਜਾ ਰਿਹਾ ਆ, ਉਹ ਕਾਨੂੰਨ ਨੂੰ ਉਹਦੇ ਰੋਕਥਾਮ ਲਈ ਅਸੀਂ ਜਲੰਧਰ ਦੇ ਵਿੱਚ ਜਾ ਕੇ PAP ਚੌਂਕ 'ਚ ਬਹੁਤ ਵੱਡਾ ਇਕੱਠ ਕਰ ਰਹੇ ਹਾਂ। 100 ਤੋਂ ਪਲੱਸ ਗੱਡੀ ਸਾਡੀ ਨਵੇਂ ਸ਼ਹਿਰ ਤੋਂ ਜਾ ਰਹੀ ਹੈ ਜੀ। ਤੇ ਉਸ ਤੋਂ ਬਾਅਦ ਸਾਡੇ ਜਲੰਧਰ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ, 4-5 ਜ਼ਿਲ੍ਹੇ ਹਲੇ ਇਕੱਠੇ ਹੋ ਰਹੇ ਆ ਜੀ। ਇਹ ਸਿਰਫ ਪੰਜਾਬ ਗੌਰਮੈਂਟ ਨੂੰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਜਾਂ ਸੈਂਟਰ ਗੌਰਮੈਂਟ ਨੂੰ ਕਿ ਇਹ ਅਸੀਂ ਟ੍ਰੇਲਰ ਪੇਸ਼ ਕਰ ਰਹੇ ਹਾਂ, ਸਾਡੀ ਫਿਲਮ ਬਾਕੀ ਆ। ਜੇ ਸਾਡੇ ਕਾਨੂੰਨ ਨਾ ਬੰਦ ਰੋਕੇ ਗਏ, ਇਹਨਾਂ ਨੂੰ ਫਿਲਮ ਪੂਰੀ ਦਿਖਾਈ ਜਾਵਾਂਗੇ। ਇੱਦਾਂ ਦੀ ਫਿਲਮ ਦਿਖਾ ਲਾਂਗੇ ਕਿ ਸੈਂਟਰ ਗੌਰਮੈਂਟ ਤੇ ਪੰਜਾਬ ਗੌਰਮੈਂਟ ਦੀ ਅੱਖਾਂ ਖੋਲ ਦੇਵਾਂਗੇ।
ਪਹਿਲਾਂ ਤਾਂ ਧੰਨਵਾਦ ਕਰਦੇ ਸੀ PB32 ਵਾਲਿਆਂ ਦਾ, ਜੋ ਹਰ ਸਮੇਂ ਹਰ ਟਾਈਮ ਤੋਂ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਵੀਰਾਂ ਦੀ ਆਵਾਜ਼ ਦੁਨੀਆ ਤੱਕ ਪਹੁੰਚਾਉਂਦੇ ਆ। ਤੇ ਅੱਜ ਸਾਡੇ ਵੀਰ ਸਾਡੇ ਇਕੱਠੇ ਹੋਏ ਆ ਜੀ, ਗੁਲਾਬੀ ਪਰਮਿਟ ਜੋ ਕਿ ਸਾਡਾ ਹਰ ਸਾਲ ਅਸੀਂ ਟੈਕਸੀਆਂ ਚਲਾਉਂਦੇ ਹਾਂ, ਜੋ ਕਿ ਇਹ ਪਰਮਿਟ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਜਿਹਨੂੰ ਗੌਰਮੈਂਟ ਬੰਦ ਕਰ ਰਹੀ ਹੈ, ਤੇ ਅਸੀਂ ਚਾਹੁੰਦੇ ਹਾਂ ਵੀ ਇਹ ਬੰਦ ਨਾ ਹੋਵੇ, ਇਹ ਜਿਸ ਤਰ੍ਹਾਂ ਪਹਿਲਾਂ ਲਾਗੂ ਸੀ ਇੱਦਾਂ ਹੀ ਰਹੇ। ਤੇ ਇਹ ਮੁੱਦਾ ਕਿਸੇ ਯੂਨੀਅਨ ਦਾ ਨਹੀਂ ਹੈਗਾ, ਕਿਸੇ ਵੀ ਹੈਲਪਲਾਈਨ ਦਾ ਨਹੀਂ ਹੈਗਾ। ਅਸੀਂ ਬੇਨਤੀ ਕਰਦੇ ਹਾਂ ਜਿੰਨੇ ਵੀ ਵੀਰ ਔਨਲਾਈਨ ਬੈਠੇ ਆ ਫੇਸਬੁੱਕ 'ਤੇ, ਵੀਰਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਡਰਾਈਵਰ ਵੀਰ ਉੱਥੇ ਜਲੰਧਰ ਪੁੱਜੋ ਤਾਂ ਕਿ ਜੋ ਵੀ ਮਸਲਾ ਹੱਲ ਹੋਵੇ ਅਤੇ ਸਰਕਾਰ ਨੂੰ ਪਤਾ ਲੱਗੇ ਵੀ ਸਾਡੇ ਭਰਾਵਾਂ ਦਾ ਏਕਾ ਹੈਗਾ ਹੈ।
ਨਵਾਂਸ਼ਹਿਰ ਜ਼ਿਲ੍ਹੇ 'ਚੋਂ ਕਿੰਨੀਆਂ ਗੱਡੀਆਂ ਜਾ ਰਹੀਆਂ ਰਾਣਾ ਜੀ ਅੱਜ?
ਨਵੇਂ ਸ਼ਹਿਰ 'ਚੋਂ ਵੱਧ ਤੋਂ ਵੱਧ ਗੱਡੀ ਪਹੁੰਚੂਗੀ ਜੀ, 100 ਪਲੱਸ ਹੈ, ਹੋ ਸਕਦਾ 200 300 ਵੀ ਹੋ ਸਕਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਘੁੱਗੀ ਬਾਈ ਜੀ, ਨਵਾਂਸ਼ਹਿਰ ਤੋਂ ਜੀ।
ਜੀ।
ਹਾਂਜੀ ਬਾਈ ਜੀ, ਅੱਜ ਅਸੀਂ ਇੱਥੇ ਇਕੱਠੇ ਹੋਏ ਆ ਸਾਰੇ ਭਰਾ ਆਪਣੇ, ਜੋ ਕਿ ਇਹ ਸਰਕਾਰ ਇੱਕ ਗੁੰਡਾ ਰਾਜ ਕਰ ਰਹੀ ਆ ਜੀ। ਗੁੰਡਾ ਰਾਜ ਆ ਸਰਕਾਰ ਦਾ, ਜੋ ਜਿੱਦਾਂ ਪਹਿਲਾਂ ਪਰਮਿਟ ਚੱਲਦੇ ਸੀਗੇ ਉਸੇ ਤਰ੍ਹਾਂ ਚੱਲਣੇ ਚਾਹੀਦੇ ਆ ਜੀ। ਹੁਣ ਇਹ ਸਿੰਗਲ ਗੱਡੀ ਵਾਲਾ 30,000 ਰੁਪਈਆ, 60,000 ਰੁਪਈਆ, 80,000 ਰੁਪਈਆ ਕਿੱਥੋਂ ਭਰੂੰਗਾ ਜੀ ਗੱਡੀ ਦਾ? ਇਹ ਸਾਡੇ ਲਈ ਮੰਦਭਾਗੀ ਖਬਰ ਵਾ। ਅਸੀਂ ਇਹਦਾ ਵਿਰੋਧ ਕਰਦੇ ਆ ਜੀ, ਕਿਉਂਕਿ ਸਾਡੇ ਕੋਲ ਇੰਨੇ ਪੈਸੇ ਹੈ ਨਹੀਂਗੇ ਜਿੰਨੀ ਇਹਨਾਂ ਨੇ ਲੁੱਟ ਮਚਾਈ ਓ ਆ। ਸਾਡੇ ਕੋਲ ਇੰਨੇ ਪੈਸੇ ਇਹਨਾਂ ਨੂੰ ਲੁਟਾਉਣ ਨੂੰ ਹੈ ਨਹੀਂਗੇ। ਅਸੀਂ ਹੈਗੇ ਦੁਖੀ, ਜਾਂ ਸਾਨੂੰ ਇਹ ਜ਼ਹਿਰ ਦੇਣ ਤੇ ਜਾਂ ਫਿਰ ਸਾਡੇ ਨਾਲ ਇਨਸਾਫ ਕਰਨ। ਇਹ ਜਿਹੜੀ ਆ ਸਰਕਾਰ ਇਹ ਆਈ ਆ, ਬਿਲਕੁਲ ਧੱਕਾ ਕਰ ਰਹੀ ਆ ਜੀ। ਜਦ ਤੋਂ ਪਹਿਲਾਂ ਇਹਨਾਂ ਨੇ ਨੋਟਬੰਦੀ ਕੀਤੀ ਆ, ਮੁੜ ਕੇ ਕੁਛ ਕਰ ਲਿਆ, ਕੁਛ ਕਰ ਲਿਆ, ਉਹਦੇ ਬਾਅਦ 'ਚੋਂ ਆਪਣੀਆਂ ਆਪਣੀਆਂ ਸਰਕਾਰਾਂ ਜੋ ਇਹ ਕਰਦੀਆਂ, ਰਾਤ ਨੂੰ ਇਹਨਾਂ ਨੂੰ ਸੁਪਨਾ ਆ ਜਾਂਦਾ ਆ, ਚੱਕ ਕੇ ਉਹੀ ਕਾਨੂੰਨ ਚੱਕ ਕੇ ਲਾਗੂ ਕਰ ਦਿੰਦੀਆਂ ਆ। ਕਿਆ ਗੱਲ, ਅਸੀਂ ਇਹ ਦੁਨੀਆ ਦੇ ਵਿੱਚ ਵੱਸਦੇ ਨਹੀਂ? ਦੁਨੀਆ ਵੱਸਦੀ ਆ, ਇਹ ਕਿਹਨਾਂ ਦੇ ਨਾਲ ਵੱਸਦੇ ਆ? ਜੇ ਦੁਨੀਆ ਇਹਨਾਂ ਨੂੰ ਵੋਟਾਂ ਨਾ ਪਾਉਣ ਤਾਂ ਇਹ ਕਿੱਥੋਂ ਵਸਣ ਇਸ ਦੁਨੀਆ ਦੇ ਉੱਤੇ? ਅਸੀਂ ਹੈਗੇ ਦੁਖੀ। ਅੱਜ ਨਵੇਂ ਸ਼ਹਿਰ ਤੋਂ ਜ਼ਿਲ੍ਹੇ ਦੇ ਵਿੱਚੋਂ ਲਗਭਗ 100 ਤੋਂ ਉੱਪਰ ਗੱਡੀ ਆ ਜੀ, ਜਿਹੜੀ ਅਸੀਂ ਗੱਡੀ ਇਕੱਠੀ ਕਰਕੇ ਅਸੀਂ ਸਾਰੇ ਭਰਾ ਜਾਣੀ ਕਿ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਪਹੁੰਚ ਰਹੇ ਆ। ਜਲੰਧਰ ਦੇ ਵਿੱਚ ਹੋਰ ਵੀ, ਹੋਰ ਆਲ ਸਟੇਟ ਦੇ ਵਿੱਚੋਂ ਹੋਰ ਵੀ ਗੱਡੀਆਂ ਇਕੱਠੀਆਂ ਹੋ ਕੇ ਆ ਰਹੀਆਂ, ਮੈਂਬਰ ਸਾਹਿਬਾਨ ਇਕੱਠੇ ਹੋ ਕੇ ਆ ਰਹੇ ਆ। ਉੱਥੇ ਇਕੱਠੇ ਹੋ ਕੇ ਅਸੀਂ ਇਹ ਰੋਸ ਪ੍ਰਦਰਸ਼ਨ ਕਰਾਂਗੇ। ਆਪਣਾ ਜੋ ਸਾਡੇ ਦਿਲ ਦੇ ਵਾਲੇ ਅਸੀਂ ਕੱਢਾਂਗੇ। ਅਗਰ ਹੁਣ ਵੀ ਇਹਨਾਂ ਤੱਕ ਨਾ ਇਹ ਕੰਨਾਂ ਤੱਕ ਆਵਾਜ਼ ਪਹੁੰਚੀ, ਫਿਰ ਦੂਜੀ ਤਰ੍ਹਾਂ ਪਹੁੰਚਾਵਾਂਗੇ। ਇਹ ਫਿਰ ਇਹਨਾਂ ਨੂੰ ਪਤਾ ਹੈ ਫਿਰ ਵੋਟਾਂ ਕਿੱਦਾਂ ਲੈਣੀਆਂ ਇਹਨਾਂ ਨੇ, ਫਿਰ ਆ ਕੇ ਪੈਰ ਚੁੰਮਦੇ ਆ ਇਹ। ਠੀਕ ਆ ਜੀ, ਇਸ ਲਈ ਸੁਧਰ ਜਾਣ ਜੇ ਸੁਧਰ ਹੁੰਦਾ ਇਹਨਾਂ ਕੋਲੋਂ, ਨਹੀਂ ਤਾਂ ਫਿਰ ਪਤਾ ਹੀ ਆ ਨੇਪਾਲ ਦਾ ਹਾਲ ਕੀ ਹੋਇਆ, ਉਹੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਮਾਧਿਅਮ ਰਾਹੀਂ ਪੰਜਾਬ ਗੌਰਮੈਂਟ ਤੇ ਸੈਂਟਰ ਗੌਰਮੈਂਟ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਆਪ ਕੰਮ ਕਰਦੇ ਹਾਂ। ਤੁਸੀਂ ਜਿੰਨੀਆਂ ਵੀ ਰਾਹਤਾਂ ਦਿੰਦੇ ਆ, ਕਦੇ ਤੁਸੀਂ ਹੜ੍ਹ ਪੀੜਤਾਂ ਨੂੰ ਦਿੰਦੇ ਆ, ਤੁਸੀਂ ਕਰੋਨਾ ਟਾਈਮ 'ਚ ਬਹੁਤ ਬੰਦਿਆਂ ਨੂੰ ਦਿੱਤੀ, ਨਾ ਤਾਂ ਸਾਨੂੰ ਕਰੋਨਾ ਟਾਈਮ ਦੇ ਵਿੱਚ ਟੈਕਸਾਂ 'ਚ ਛੂਟ ਮਿਲੀ, ਨਾ ਸਾਨੂੰ ਹੁਣ ਕੋਈ ਟੈਕਸਾਂ 'ਚ ਛੂਟ ਮਿਲੀ। ਸਾਡੇ ਬੰਦਿਆਂ ਦੀਆਂ 6-6 ਮਹੀਨੇ ਹੋ ਗਏ ਗੱਡੀਆਂ ਘਰ ਖੜ੍ਹੀਆਂ ਆ, ਉਹਨਾਂ ਦੀਆਂ ਕਿਸ਼ਤਾਂ ਟੁੱਟ ਚੁੱਕੀਆਂ ਆ, ਸਾਰਿਆਂ ਦੇ ਟੈਕਸ ਟੁੱਟ ਚੁੱਕੇ ਆ ਅਤੇ ਉੱਪਰੋਂ ਤੁਸੀਂ ਸਾਡੇ 'ਤੇ ਦੋਹਰੇ ਟੈਕਸ ਦੀ ਮਾਰ ਪਾ ਰਹੇ ਆ। ਅਸੀਂ ਪੰਜਾਬ ਗੌਰਮੈਂਟ ਨੂੰ ਵੀ ਟੈਕਸ ਦਈਏ, ਅਸੀਂ ਸੈਂਟਰ ਗੌਰਮੈਂਟ ਨੂੰ ਵੀ ਟੈਕਸ ਦਈਏ, ਅਸੀਂ ਸਟੇਟਾਂ ਨੂੰ ਵੀ ਟੈਕਸ ਦਈਏ। 30,000 ਨੋਵਾ ਗੱਡੀ ਦਾ, 25,000 ਰੁਪਈਆ ਛੋਟੀ ਗੱਡੀ ਦਾ, 80,000 ਰੁਪਈਆ ਟੈਂਪੂ ਟਰੈਵਲ ਦਾ ਟੈਕਸ ਕੋਈ ਵੀ ਬੰਦਾ ਅਫੋਰਡ ਨਹੀਂ ਕਰ ਸਕਦਾ, ਕਿਉਂਕਿ ਆਲਰੇਡੀ ਸਾਰੇ ਬੰਦਿਆਂ ਕੋਲ ਕੰਮ 5 ਮਹੀਨੇ ਤੋਂ ਖਤਮ ਹੋ ਚੁੱਕਾ ਆ। ਸਾਡੇ ਕੋਲ ਕੰਮ ਦੇ ਨਾਮ ਤੇ ਸਿਰਫ ਗੱਡੀਆਂ ਖੜੀਆਂ ਸਾਡੀਆਂ ਸਟੈਂਡਾਂ 'ਚ। ਤੁਸੀਂ ਦੇਖ ਲਿਓ, ਸਾਡੇ ਸਟੈਂਡਾਂ 'ਚ ਜਾ ਕੇ ਸਵੇਰ ਨੂੰ ਸਾਡੇ ਬੰਦੇ ਗੱਡੀਆਂ ਲੈ ਕੇ ਆ ਜਾਂਦੇ ਆ, ਸ਼ਾਮ ਨੂੰ ਇੱਦਾਂ ਖਾਲੀ ਹੱਥੀਂ ਘਰ ਚਲ ਜਾਂਦੇ ਆ। ਇਸ ਕਰਕੇ ਅਸੀਂ ਸੈਂਟਰ ਗੌਰਮੈਂਟ ਨੂੰ ਖਾਸ ਕਰਕੇ ਇਹ ਟ੍ਰੇਲਰ ਦਿਖਾਉਣ ਲੱਗੇ ਹਾਂ ਅੱਜ। ਇਹ ਸਿਰਫ ਟ੍ਰੇਲਰ ਸਮਝਿਆ ਜਾਵੇ, ਇਹਨੂੰ ਫਿਲਮ ਨਾ ਸਮਝਿਆ ਜਾਵੇ। ਫਿਲਮ ਤੁਹਾਨੂੰ ਅੱਗੇ ਦੱਸਿਆ ਜਾਊਗਾ। ਜਿਹੜੇ ਸਾਡੀ ਸਟੇਟ ਬੋਡੀ ਆ ਤੇ ਜਾਂ ਸਾਡੇ ਹੋਰ ਮੇਨ ਮੈਂਬਰ ਸਾਡੇ ਉੱਥੇ ਪਹੁੰਚੇ ਹੋ ਜਲੰਧਰ ਦੇ ਵਿੱਚ, ਉਹ ਤੁਹਾਨੂੰ ਅਗਲੀ ਫਿਲਮ ਦਿਖਾ ਲੂਗੇ। ਇਹ ਸਿਰਫ ਟ੍ਰੇਲਰ ਆ। ਜੇ ਟ੍ਰੇਲਰ ਤੋਂ ਕੁਝ ਸਿੱਖਦੇ ਆ ਇਹ ਤਾਂ ਇਹਨਾਂ ਦੀ ਮਰਜ਼ੀ ਆ। ਜੇ ਇਹਨਾਂ ਨੇ ਫਿਲਮ ਦੇਖਣੀ ਚਾਹੀ ਫਿਲਮ। ਅਸੀਂ ਤਾਂ ਮਰਿਓ ਆ, ਅਸੀਂ ਮਰਿਓ ਆ, ਅਸੀਂ ਆਪ ਮਰਿਓ ਆ। ਅਸੀਂ ਕਿਸੇ ਨੂੰ ਕੰਮ ਕਰਨ ਜੋਗਾ ਛੱਡਣਾ ਨਹੀਂ ਮੁੜ ਕੇ, ਨਾ ਅਸੀਂ ਗੌਰਮੈਂਟਾਂ ਚਲਾਉਣੀਆਂ ਛੱਡਣੀਆਂ। ਬਾਈ ਸਾਹਿਬ ਦੀ ਗੱਲ ਤੋਂ ਸਹੀ ਆ, ਨੇਪਾਲ ਦੇ ਵਿੱਚ ਦੇਖ ਲਓ ਕੀ ਹੋਇਆ। ਇਹ ਮਜਬੂਰ ਨਾ ਕਰੋ ਕਿ ਇੰਡੀਆ ਦਾ ਡਰਾਈਵਰ ਜਿਹੜਾ ਇੰਡੀਆ, ਪੂਰੇ ਇੰਡੀਆ ਦੇ ਵਿੱਚ ਡਰਾਈਵਰ ਟਪਕਾ ਆ, ਉਹਨੂੰ ਮਜਬੂਰ ਨਾ ਕਰੋ ਕਿ ਉਹ ਤੁਹਾਡੀ ਗੌਰਮੈਂਟ ਦਾ ਇੰਨਾ ਵਿਰੋਧ ਕਰੇ ਕਿ ਤੁਹਾਡੀ ਗੌਰਮੈਂਟ ਨੂੰ ਮੁੜ ਕੇ ਸੱਤਾ ਜਾਣ ਲਈ ਟਾਈਮ ਨਾ ਮਿਲੇ।